ਸਤਿ ਸ਼੍ਰੀ ਅਕਾਲ ਦੋਸਤੋ, ਅੱਜ 30 ਨਵੰਬਰ ਤੇ 2024 ਜੀ, ਪਹੁੰਚੇ ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ। ਪਾਣੀ ਦੇਖ ਸਕਦੇ ਹੋ, 3 ਇੰਚ ਪ੍ਰੈਸ਼ਰ 5 HP ਦਾ, 60 ਫੁੱਟ ਤੇ ਪੰਪ ਤਾਰਿਆ ਗਿਆ। ਪਾਣੀ ਪਰਫਾਰਮੈਂਸ ਬਹੁਤ ਸੋਹਣੀ ਦਿੱਤੀ ਹੈ ਪੰਪ ਨੇ। ਪੈਨਲ ਯੂਜ਼ ਕੀਤਾ ਗਿਆ ਜੀ ਗੋਲਡੀ ਦਾ ਬਾਈਫੇਸ਼ੀਅਲ 545 ਵਾਟ, 2024 model, structure hot dip, anti theft. Controller use ਕੀਤਾ ਫਰੀਕੋਨ ਕੰਪਨੀ ਦਾ। ਔਰ ਜਿਹੜੇ ਬਾਈ ਦੇ ਲੱਗਿਆ ਪੰਪ, ਉਹਨਾਂ ਨਾਲ ਕਰਾਂਗੇ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਵੇਂ ਲੱਗਿਆ ਪ੍ਰੋਜੈਕਟ ਜੀ ਆਪਣਾ?
ਬਹੁਤ ਵਧੀਆ ਜੀ। ਤੇ ਆਪਾਂ ਕੱਲ ਸਮਾਨ ਪਹੁੰਚਿਆ ਸੀ, ਅੱਜ ਆਪਣੀ ਮੋਟਰ ਚੱਲ ਪਈ ਜੀ। ਬਹੁਤ ਵਧੀਆ ਸਰਵਿਸ ਹੈ ਜੀ।
ਮਨ ਦੀ ਸੰਤੁਸ਼ਟੀ ਹੋ ਗਈ?
ਹਾਂਜੀ, ਪੂਰੀ ਜੀ।
ਮੰਨ ਲਓ 2 ਦਿਨਾਂ ਦੇ ਵਿੱਚ ਆਪਣਾ ਪੰਪ ਚਾਲੂ ਹੋ ਗਿਆ ਜੀ।
ਹਾਂਜੀ, 2 ਦਿਨਾਂ ਚ ਚਾਲੂ ਹੋ ਗਿਆ ਜੀ।
ਧੰਨਵਾਦ ਜੀ।
ਠੀਕ ਹੈ ਜੀ।
ਦੇਖ ਸਕਦੇ ਹੋ ਜੀ ਤੁਸੀਂ ਸਟਰਕਚਰ ਔਰ ਪੈਨਲ ਮੋਨੋ ਬਾਈਫੇਸ਼ੀਅਲ।